ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਸੁਸ਼ੋਭਿਤ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਤਿਨਾਂ ਦੇ ਸਾਲਾਨਾ ਜੋੜ ਮੇਲੇ ਦੀ ਹਾਜ਼ਰੀ ਭਰ ਰਹੀ ਸਤਿਕਾਰਯੋਗ ਸਾਧ ਸੰਗਤ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਜੁੜ ਬੈਠ ਕੇ ਆਪ ਜੀ ਕਵੀਸ਼ਰੀ ਜਥਿਆਂ, ਢਾਡੀ ਜਥਿਆਂ ਪਾਸੋਂ ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਪ੍ਰਸੰਗ, ਗੁਰ ਇਤਿਹਾਸ ਸਰਵਣ ਕਰ ਰਹੇ ਹੋ। ਆਓ ਜਿੰਨਾ ਕੁ ਸਮਾਂ ਹੁਕਮ ਹੋਇਆ ਕੁਛ ਗੁਰ ਇਤਿਹਾਸ ਦੀਆਂ ਵਿਚਾਰਾਂ ਦੇ ਨਾਲ ਜੁੜਨ ਦਾ ਯਤਨ ਕਰੀਏ। ਕੁਝ ਕਹਿਣ ਤੋਂ ਪਹਿਲਾਂ ਜਿੰਨੀ ਸੰਗਤ ਜੁੜ ਬੈਠੇ ਹੋ, ਪਿਆਰ ਅਦਬ ਸਹਿਤ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਢਾ ਸਾਹਿਬ ਜੀ ਦਾ ਜਿੱਥੇ ਅੱਜ ਸਾਲਾਨਾ ਜੋੜ ਮੇਲਾ ਹੈ, ਉੱਥੇ ਹੀ ਧੰਨ ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਅੱਜ ਦੇ ਦਿਨ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅੰਗ, ਗੁਰੂ ਨਾਨਕ ਦੇ ਅੰਗਦ, ਗੁਰੂ ਨਾਨਕ ਦੇ ਰੂਪ ਦੇ ਵਿੱਚ ਗੁਰਤਾ ਗੱਦੀ ਤੇ ਸੁਸ਼ੋਭਿਤ ਹੋਏ ਸਨ, ਦੂਸਰੀ ਪਾਤਸ਼ਾਹੀ ਦੇ ਰੂਪ ਵਿੱਚ ਪ੍ਰਗਟ ਹੋਏ ਸੀ। ਸੋ ਥੋੜ੍ਹਾ ਜਿਹਾ ਸਮਾਂ ਜੁੜ ਕੇ ਅਸੀਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਜੀਵਨ ਤੇ ਉਹਨਾਂ ਦੀਆਂ ਸਿੱਖਿਆਵਾਂ ਦੇ ਬਾਬਤ ਸੰਖੇਪ ਜਿਹੀ ਵਿਚਾਰ ਸਾਂਝੀ ਕਰਨ ਦਾ ਯਤਨ ਕਰਾਂਗੇ। ਪਿਆਰੀ ਸਾਧ ਸੰਗਤ, ਮੁਕਤਸਰ ਜ਼ਿਲ੍ਹੇ ਦੇ ਅੰਦਰ ਨਾਂਗੇ ਕੀ ਸਰਾਂ, ਮੱਤੇ ਕੀ ਸਰਾਂ ਪਿੰਡ ਦਾ ਨਾਮ ਹੈ। ਬਾਬਾ ਫੇਰੂ ਮੱਲ ਜੀ ਦੇ ਘਰ ਸੰਨ ਪੰਦਰਾਂ ਸੌ ਚਾਰ ਈਸਵੀ ਦੇ ਵਿੱਚ ਭਾਈ ਲਹਿਣਾ ਜੀ ਦਾ ਜਨਮ ਹੁੰਦਾ, ਪ੍ਰਕਾਸ਼ ਹੁੰਦਾ ਹੈ।
ਕੁਝ ਸਮੇਂ ਬਾਅਦ ਇਹ ਸਾਰਾ ਹੀ ਪਰਿਵਾਰ ਖਡੂਰ ਦੀ ਪਾਵਨ ਧਰਤੀ ਤੇ ਆ ਜਾਂਦੇ ਨੇ। ਖਡੂਰ ਦੇ ਵਿੱਚ ਜੋ ਪਿਤਾ ਪੁਰਖੀ ਕੰਮ ਚੱਲਦਾ ਹੈ ਦੁਕਾਨਦਾਰੀ ਦਾ, ਹੱਟੀ ਚਲਾਉਣ ਦਾ, ਉਸ ਨੂੰ ਭਾਈ ਲਹਿਣਾ ਜੀ ਨੇ ਵੀ ਬਾਖੂਬੀ ਚਲਾਇਆ। ਇਹਨਾਂ ਦੇ ਜਿਹੜੇ ਪਿਤਾ ਜੀ ਸਨ ਬਾਬਾ ਫੇਰੂ ਮੱਲ ਜੀ, ਉਹ ਆਪਣੇ ਇਲਾਕੇ ਦੇ ਵਿੱਚੋਂ ਸੰਗਤਾਂ ਇਕੱਠੀਆਂ ਕਰਕੇ ਜਵਾਲਾ ਜੀ ਦੇ ਪਹਾੜਾਂ ਦੇ ਵਿੱਚ, ਜਵਾਲਾ ਜੀ ਦੇ ਮੰਦਿਰ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਵਾਸਤੇ ਜਾਂਦੇ ਸਨ। ਜਦੋਂ ਇਹਨਾਂ ਦੇ ਪਿਤਾ ਜੀ ਦਾ ਚਲਾਣਾ ਹੋ ਗਿਆ ਤੇ ਉਹ ਸਾਰੀ ਜਥਾ ਲੈ ਕੇ ਜਾਣ ਦੀ, ਸੰਗਤ ਲੈ ਕੇ ਜਾਣ ਦੀ ਜ਼ਿੰਮੇਵਾਰੀ ਜਿਹੜੀ ਭਾਈ ਲਹਿਣਾ ਜੀ ਦੇ ਸਿਰ ਤੇ ਆਣ ਪਈ ਤੇ ਬੜੀ ਵਾਰ ਸੰਗਤਾਂ ਨੂੰ ਲੈ ਕੇ ਜਾਂਦੇ ਰਹੇ ਜਵਾਲਾ ਜੀ ਤੇ ਦਰਸ਼ਨ ਕਰਨ ਵਾਸਤੇ। ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਦੋ ਘਟਨਾਵਾਂ ਦਾ ਜ਼ਿਕਰ ਆਉਂਦਾ, ਦੋ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੇ ਭਾਈ ਲਹਿਣਾ ਜੀ ਦੇ ਮਨ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰੇਮ ਪੈਦਾ ਕੀਤਾ। ਇੱਕ ਤਾਂ ਹੈ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਇੱਕ ਗੁਰੂ ਕੇ ਪਿਆਰ ਵਾਲੇ ਸਿੱਖ ਭਾਈ ਯੋਧ ਜੀ ਦੇ ਪਾਸੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰੱਬੀ ਇਲਾਹੀ ਬਾਣੀ ਦਾ ਪਾਠ ਆਪਣੇ ਕੰਨਾਂ ਦੇ ਨਾਲ ਸਰਵਣ ਕੀਤਾ। ਉਦੋਂ ਜਦੋਂ ਪੁੱਛਿਆ ਪੁਰਖਾ ਇਹ ਕਿਸ ਦੀ ਬਾਣੀ ਹੈ, ਪਤਾ ਲੱਗਾ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ। ਇੱਕ ਤਾਂ ਉਦੋਂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਪ੍ਰੇਮ ਪੈਦਾ ਹੋਇਆ। ਦੂਜਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਖਡੂਰ ਦੀ ਧਰਤੀ ਤੇ ਹੀ ਗੁਰੂ ਨਾਨਕ ਸਾਹਿਬ ਦਾ ਇੱਕ ਹੋਰ ਸਿੱਖ ਰਹਿੰਦਾ ਜਿਸ ਦਾ ਨਾਮ ਹੈ ਭਾਈ ਸ਼ੀਆਂ। ਇਹ ਭਾਈ ਸ਼ੀਆਂ ਬੜੇ ਗਰੀਬ ਪਰਿਵਾਰ ਦੇ ਵਿੱਚੋਂ ਹੈ। ਲੱਕੜਾਂ ਵੱਢ ਕੇ ਜੰਗਲ ਦੇ ਵਿੱਚੋਂ ਉਹਨਾਂ ਨੂੰ ਵੇਚ ਕੇ ਇਹ ਆਪਣਾ ਗੁਜ਼ਾਰਾ ਕਰਦਾ। ਰੋਜ਼ਾਨਾ ਦੀ ਮਿਹਨਤ ਹੁੰਦੀ ਹੈ, ਰੋਜ਼ਾਨਾ ਚੁੱਲ੍ਹੇ ਵਿੱਚ ਅੱਗ ਬਲਦੀ ਹੈ। ਤਿੰਨ ਚਾਰ ਦਿਨ ਹੋਏ, ਇੱਕ ਵਾਰ ਐਸਾ ਸਮਾਂ ਆਇਆ ਤਿੰਨ ਚਾਰ ਦਿਨ ਬਿਮਾਰ ਹੋਣ ਕਰਕੇ ਭਾਈ ਸ਼ੀਆਂ ਮਿਹਨਤ ਨਾ ਕਰ ਸਕਿਆ। ਘਰ ਦੇ ਵਿੱਚੋਂ ਰਾਸ਼ਨ ਪਾਣੀ ਮੁੱਕ ਗਿਆ। ਪਤਨੀ ਨੇ ਕਿਹਾ ਕੋਈ ਰਾਸ਼ਨ ਪ੍ਰਸ਼ਾਦਾ ਲੈ ਕੇ ਆਓ। ਤੇ ਭਾਈ ਸ਼ੀਆਂ ਜੀ ਸਾਧ ਸੰਗਤ ਜੀ ਦੁਕਾਨ ਤੇ ਜਾਂਦੇ, ਜੋ ਕੁਝ ਵੀ ਉਹਨਾਂ ਦੇ ਕੋਲ ਕੋਈ ਧੇਲਾ, ਕੋਈ ਉਸ ਸਮੇਂ ਦੀ ਧਨ ਰਾਸ਼ੀ ਹੈ ਸੀ ਥੋੜ੍ਹੀ ਤੋਂ ਥੋੜ੍ਹੀ, ਉਹ ਲੈ ਕੇ ਗਏ। ਜਾ ਕੇ ਜਦੋਂ ਦੁਕਾਨ ਵਾਲੇ ਦੇ ਸਾਹਮਣੇ ਉਹ ਰਾਸ਼ੀ ਰੱਖੀ, ਆਖਿਆ ਇਹਦਾ ਕੋਈ ਸੌਦਾ, ਕੋਈ ਆਟਾ ਦਾਲ ਦੇ ਦਿਓ। ਤੇ ਉਹ ਦੁਕਾਨ ਵਾਲੇ ਅੱਗੇ ਕੋਈ ਹੋਰ ਨਹੀਂ, ਉਹ ਸਨ ਭਾਈ ਲਹਿਣਾ ਜੀ। ਹੁਣ ਭਾਈ ਲਹਿਣਾ ਜੀ ਅੰਦਰੋਂ ਧਰਮੀ ਪੁਰਖ ਨੇ। ਧਰਮੀ ਪੁਰਖ ਉਹ ਹੁੰਦਾ, ਧਰਮ ਸਾਧ ਸੰਗਤ ਜੀ ਦਇਆ ਦੇ ਵਿੱਚੋਂ ਪੈਦਾ ਹੁੰਦਾ। ਤੌਲ ਧਰਮ ਦਇਆ ਕਾ ਪੂਤ। ਧਰਮੀ ਬੰਦੇ ਦਾ ਪਹਿਲਾ ਗੁਣ ਹੈ ਕਿ ਉਹਦੇ ਜੀਵਨ ਦੇ ਵਿੱਚ ਦਇਆ ਹੋਵੇ, ਤੇ ਦਇਆਵਾਨ ਉਹ ਦੂਸਰੇ ਦੇ ਦੁੱਖ ਨੂੰ, ਦੂਸਰੇ ਦੇ ਤਕਲੀਫ ਨੂੰ ਹਮੇਸ਼ਾ ਮਹਿਸੂਸ ਕਰਦਾ। ਭਾਈ ਲਹਿਣਾ ਜੀ ਕਿਉਂਕਿ ਧਰਮੀ ਪੁਰਖ ਸਨ, ਉਹਨਾਂ ਨੇ ਮਹਿਸੂਸ ਕੀਤਾ ਕਿ ਜਿੰਨੇ ਕੁ ਪੈਸੇ ਇਹਨੇ ਮੈਨੂੰ ਦਿੱਤੇ ਆ, ਇਹਦੇ ਨਾਲ ਇਹਦਾ ਕੀ ਗੁਜ਼ਾਰਾ ਹੋਣਾ। ਜੋ ਪੈਸੇ ਉਹਨੇ ਦਿੱਤੇ ਉਹਦੇ ਤੋਂ ਵੱਧ ਵੱਧ ਜਦੋਂ ਆਟਾ ਦਾਲ ਉਹਨੂੰ ਦੇ ਦਿੱਤੇ ਤੇ ਭਾਈ ਸ਼ੀਆਂ ਅੱਗੋਂ ਕਹਿਣ ਲੱਗਾ, ਪੁਰਖਾ ਤੇਰਾ ਧੰਨਵਾਦ, ਤੂੰ ਫਿਕਰ ਕੀਤੀ, ਪਰ ਮੇਰੇ ਗੁਰੂ ਦਾ ਉਪਦੇਸ਼ ਹੈ ਜੋ ਆਪਣੇ ਹੱਕ ਦਾ ਉਹੀ ਖਾਣਾ। ਮੈਂ ਜਿੰਨੇ ਪੈਸੇ ਦਿੱਤੇ ਇਹਦੇ ਤੋਂ ਵੱਧ ਦਾ ਸੌਦਾ ਨਹੀਂ ਲੈ ਕੇ ਜਾ ਸਕਦਾ, ਮੇਰੇ ਗੁਰੂ ਦਾ ਹੁਕਮ ਹੈ। ਭਾਈ ਲਹਿਣਾ ਜੀ ਦੇ ਮਨ ਵਿੱਚ ਉਸ ਸਮੇਂ ਆ ਗਿਆ ਵੀ ਗੁਰੂ ਕਾ ਇਹ ਸਿੱਖ ਬਿਲਕੁਲ ਥੋੜ੍ਹੇ ਜਿਹੇ ਵਿੱਚ ਵੀ ਗੁਜ਼ਾਰਾ ਕਰ ਰਿਹਾ। ਸਾਖੀਕਾਰ ਲਿਖਦੇ ਨੇ ਕਿ ਸ਼ਾਮ ਨੂੰ ਭਾਈ ਲਹਿਣਾ ਜੀ ਉਹਦੇ ਘਰ ਗਏ, ਭਾਈ ਸ਼ੀਆਂ ਦੇ ਘਰ ਦੇ ਬਾਹਰ ਸਾਧ ਸੰਗਤ ਜੀ ਘਰ ਦੀ ਵਾੜ ਦੇ ਉੱਤੋਂ ਦੀ ਵੇਖਦੇ ਰਹੇ ਨੇ ਤੇ ਕੀ ਵੇਖਦੇ ਨੇ ਕਿ ਤਿੰਨ ਪ੍ਰਸ਼ਾਦੇ ਤਿਆਰ ਹੋਏ, ਜਿੰਨਾ ਕੁ ਰਾਸ਼ਨ ਪਾਣੀ ਮਿਲਿਆ ਸੀ। ਪਤਨੀ ਨੇ ਦੋ ਪ੍ਰਸ਼ਾਦੇ ਭਾਈ ਸ਼ੀਆਂ ਦੀ ਥਾਲੀ ਵਿੱਚ, ਇੱਕ ਆਪਣੀ ਥਾਲੀ ਦੇ ਵਿੱਚ ਰੱਖਿਆ। ਤਿੰਨ ਪ੍ਰਸ਼ਾਦੇ ਤਿਆਰ ਹੋਏ, ਖਾਣ ਲੱਗੇ। ਦਰਵਾਜ਼ੇ ਤੇ ਕਿਸੇ ਪੀਰ ਫਕੀਰ ਨੇ ਦਸਤਕ ਦਿੱਤੀ, ਆਵਾਜ਼ ਦਿੱਤੀ ਕਿ ਭੁੱਖਾ ਹਾਂ, ਕੋਈ ਪ੍ਰਸ਼ਾਦਾ ਮਿਲ ਸਕਦਾ? ਕਹਿੰਦੇ ਇੱਕ ਪ੍ਰਸ਼ਾਦਾ ਉਹਨੂੰ ਦੇ ਦਿੱਤਾ। ਉਹਨੇ ਫਿਰ ਆਵਾਜ਼ ਦਿੱਤੀ, ਦੂਸਰਾ ਵੀ ਉਹਨੂੰ ਦੇ ਦਿੱਤਾ। ਜਿਹੜਾ ਇੱਕ ਪ੍ਰਸ਼ਾਦਾ ਬਚਿਆ, ਦੋਵੇਂ ਪਤੀ ਪਤਨੀ ਨੇ ਅੱਧਾ ਅੱਧਾ ਕਰਕੇ ਛਕਿਆ ਤੇ ਉਸ ਮਾਲਕ ਦਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ। ਇਹ ਸਾਰਾ ਮੰਜ਼ਰ ਭਾਈ ਲਹਿਣਾ ਜੀ ਨੇ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਦੇ ਘਰ ਦੇ ਵਾੜ ਦੀ ਉੱਤਰੋਂ ਬਾਹਰ ਗਲੀ ਦੇ ਵਿੱਚ ਖੜੋਤਿਆਂ ਵੇਖਿਆ ਤੇ ਮਨ ਦੇ ਵਿੱਚ ਪ੍ਰੇਮ ਜਾਗਿਆ। ਮਨ ਦੇ ਵਿੱਚ ਇਹ ਖਿਆਲ ਆਇਆ, ਜਿਹੜੇ ਗੁਰੂ ਕਾ ਸਿੱਖ ਇੰਨਾ ਸਬਰ ਸੰਤੋਖ ਵਾਲਾ, ਇੰਨਾ ਪੱਕਾ, ਉਹ ਗੁਰੂ ਕਿੰਨਾ ਮਹਾਨ ਹੋਵੇਗਾ। ਪਤਾ ਲੱਗਾ ਵੀ ਇਹ ਵੀ ਗੁਰੂ ਨਾਨਕ ਸਾਹਿਬ ਦਾ ਸਿੱਖ ਹੈ। ਸੋ ਮਨ ਦੇ ਵਿੱਚ ਚਾਹਤ ਬਣ ਗਈ, ਲੋਚਾ ਬਣ ਗਈ ਵੀ ਐਤਕੀ ਜਦੋਂ ਗਏ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਜਾਣਾ ਆ, ਗੁਰੂ ਨਾਨਕ ਦੇ ਦਰਸ਼ਨ ਕਰਨੇ ਨੇ। ਸੰਨ ਪੰਦਰਾਂ ਸੌ ਬੱਤੀ ਦਾ ਉਹ ਸੁਭਾਗੜਾ ਸਮਾਂ ਆਣ ਪਹੁੰਚਾ। ਗੁਰੂ ਪਿਆਰੀ ਸਾਧ ਸੰਗਤ, ਅਠਾਈ ਸਾਲ ਦੀ ਉਮਰ ਦੇ ਵਿੱਚ ਭਾਈ ਲਹਿਣਾ ਜੀ ਜਦੋਂ ਹੁਣ ਇਸ ਵਾਰ ਜਵਾਲਾ ਜੀ ਦੇ ਦਰਸ਼ਨਾਂ ਵਾਸਤੇ ਗਏ, ਕਰਤਾਰਪੁਰ ਸਾਹਿਬ ਦੀ ਧਰਤੀ ਤੇ ਬਿਲਕੁਲ ਲਾਗੇ ਹੀ ਗੁਰੂ ਨਾਨਕ ਸਾਹਿਬ ਜੀ ਉਸ ਸਮੇਂ ਕਰਤਾਰਪੁਰ ਸਾਹਿਬ ਹਨ। ਕਰਤਾਰਪੁਰ ਸਾਹਿਬ ਦੀ ਧਰਤੀ ਦੇ ਲਾਗੇ ਜਦੋਂ ਰਾਤ ਦਾ ਵਿਸ਼ਰਾਮ ਕੀਤਾ ਤੇ ਅੰਮ੍ਰਿਤ ਵੇਲੇ ਸੰਗਤ ਨੂੰ ਕਹਿੰਦੇ, ਤੁਸੀਂ ਚਾਲੇ ਪਾਓ, ਮੈਂ ਆਉਣਾ। ਘੋੜੀ ਤੇ ਚੜ੍ਹ ਕੇ ਜਾਂਦੇ ਹਨ ਤੇ ਸਾਧ ਸੰਗਤ ਕਰਤਾਰਪੁਰ ਸਾਹਿਬ ਦੇ ਜਦੋਂ ਲਾਗੇ ਪਹੁੰਚਦੇ ਹਨ ਤੇ ਖੇਤਾਂ ਦੇ ਵਿੱਚੋਂ ਇੱਕ ਬਜ਼ੁਰਗ ਬਾਬਾ ਆ ਰਿਹਾ। ਉਸ ਬਜ਼ੁਰਗ ਬਾਬੇ ਨੂੰ ਪੁੱਛਿਆ, ਮੈਂ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਜਾਣਾ। ਬਜ਼ੁਰਗ ਬਾਬੇ ਨੇ ਫੜੀਆਂ ਘੋੜੀ ਦੀਆਂ ਵਾਗਾਂ ਤੇ ਆਖਿਆ, ਪੁਰਖਾ ਪਿੱਛੇ ਪਿੱਛੇ ਚੜ੍ਹਿਆ ਆ। ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਦੇ ਬਾਹਰ ਆ ਕੇ ਇਸ਼ਾਰਾ ਕੀਤਾ, ਉਸ ਕਿੱਲੇ ਦੇ ਨਾਲ ਘੋੜੀ ਬੰਨ੍ਹ ਕੇ ਅੰਦਰ ਆ ਜਾ, ਇਹੋ ਹੀ ਗੁਰੂ ਨਾਨਕ ਦਾ ਦਰਬਾਰ ਹੈ।
ਤੇ ਜਦੋਂ ਭਾਈ ਲਹਿਣਾ ਜੀ ਘੋੜੀ ਨੂੰ ਬੰਨ੍ਹ ਕੇ ਅੰਦਰ ਗਏ, ਦਰਬਾਰ ਦੇ ਵਿੱਚ ਜਾ ਕੇ ਜਦੋਂ ਮੱਥਾ ਟੇਕਣ ਲੱਗੇ ਤੇ ਕੀ ਦੇਖਦੇ ਹਨ? ਦਰਬਾਰ ਦੇ ਅੰਦਰ ਤਖਤ ਦੇ ਉੱਪਰ ਉਹੀ ਸੁਸ਼ੋਭਿਤ ਹਨ ਬਜ਼ੁਰਗ ਬਾਬਾ, ਇਹ ਕੋਈ ਹੋਰ ਨਹੀਂ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਹਨ, ਜਿਹੜੇ ਉਹਦੀ ਘੋੜੀ ਦੀਆਂ ਵਾਗਾਂ ਫੜ ਕੇ ਲੈ ਕੇ ਆਏ। ਜਦੋਂ ਇਹ ਵੇਖਿਆ, ਮਨ ਵਿੱਚ ਲੱਜਾ ਆਈ, ਸ਼ਰਮ ਮਹਿਸੂਸ ਕੀਤੀ ਵੀ ਤੂੰ ਚੰਗੀ ਸੋਹਣੀ ਕੀਤੀ, ਕੁਝ ਮੰਗਣ ਵਾਸਤੇ ਆਇਆ, ਘੋੜੀ ਤੇ ਚੜ੍ਹ ਕੇ ਆਇਆ, ਜਿਹਨੇ ਦਾਤਾਂ ਦੇਣੀਆਂ ਉਹ ਅੱਗੇ ਤੁਰਿਆ ਆਇਆ ਤੇਰੀ ਘੋੜੀ ਦੀਆਂ ਵਾਗਾਂ ਫੜ ਕੇ। ਗੁਰੂ ਨਾਨਕ ਸਾਹਿਬ ਜੀ ਨੇ ਅੰਦਰ ਦੀਆਂ ਬੁੱਝ ਕੇ ਆਖਿਆ, ਪੁਰਖਾ, ਮਨ ਦੇ ਵਿੱਚ ਕੋਈ ਸ਼ੰਕਾ ਨਾ ਰੱਖੀ, ਮਨ ਦੇ ਵਿੱਚ ਕੋਈ ਗਿਲਾ ਨਾ ਰੱਖੀ। ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਮੇਰੀ ਘੋੜੀ ਦੀਆਂ ਵਾਗਾਂ ਫੜ ਕੇ ਆਏ। ਪਾਤਸ਼ਾਹ ਕਹਿੰਦੇ, ਤੂੰ ਸਾਡੀ ਸ਼ਰਨ ਦੇ ਵਿੱਚ ਆ ਰਿਹਾ ਸਾ, ਸਾਡਾ ਫਰਜ਼ ਬਣਦਾ ਸੀ ਤੈਨੂੰ ਸਹੀ ਥਾਂ ਟਿਕਾਣੇ ਤੇ ਤੈਨੂੰ ਗੁਰੂ ਦੀ ਸੰਗਤ ਦੇ ਵਿੱਚ ਲੈ ਕੇ ਆਉਣਾ। ਭਾਈ ਗੁਰਦਾਸ ਜੀ ਦੇ ਨਾਲ ਸਾਧ ਸੰਗਤ ਜੀ ਇੱਥੇ ਬੜੇ ਪਿਆਰੇ ਬਚਨ ਨੇ। ਭਾਈ ਗੁਰਦਾਸ ਜੀ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਹਿੰਦੇ ਜੇ ਸਿੱਖ ਦੇ ਮਨ ਦੇ ਵਿੱਚ ਕਿਤੇ ਭਾਵਨਾ ਦਾ ਇੱਕ ਕਦਮ ਵੀ ਸਿੱਖ ਨੇ ਪੁੱਟ ਲਿਆ, ਗੁਰੂ ਉਹਦੇ ਤੇ ਕਿਰਪਾ ਕਰਦਾ, ਗੁਰੂ ਤੇ ਸੈਂਕੜੇ ਕਦਮ, ਕਰੋੜਾਂ ਕਦਮ ਅੱਗੇ ਚੱਲ ਕੇ ਆ ਕੇ ਸਿੱਖ ਨੂੰ ਆਪਣੀ ਸ਼ਰਨ ਦੇ ਵਿੱਚ ਲੈ ਜਾਂਦਾ। ਸੋ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਗਏ। ਐਸੀ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਕੀਤੀ, ਗੁਰੂ ਨਾਨਕ ਸਾਹਿਬ ਜੀ ਦੇ ਹੀ ਚਰਨਾਂ ਦੇ ਭੌਰੇ ਬਣ ਗਏ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜ਼ਿਆਦਾ ਹੀ ਰੂਪ ਗੁਰੂ ਨਾਨਕ ਸਾਹਿਬ ਜੀ ਦਾ ਹੀ ਅੰਗਦ ਬਣ ਗਏ। ਸਾਧ ਸੰਗਤ, ਸੱਤ ਸਾਲ ਭਾਈ ਲਹਿਣਾ ਜੀ ਨੇ ਕਰਤਾਰਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਿੱਖੀ ਦੀ ਕਮਾਈ ਕੀਤੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ਾਂ ਦੀ ਕਮਾਈ ਕੀਤੀ। ਮੈਂ ਬੇਨਤੀ ਕਰਾਂ, ਸਾਡੇ ਇਤਿਹਾਸ ਦੇ ਅੰਦਰ ਨਾ ਬੇਅੰਤ ਸਾਖੀਆਂ ਨੇ ਗੁਰੂ ਪਿਆਰੀ ਸਾਧ ਸੰਗਤ ਜਿਹੜੀਆਂ ਭਾਈ ਲਹਿਣਾ ਜੀ ਦੀਆਂ ਮਿਲਦੀਆਂ, ਕਿਵੇਂ ਉਹਨਾਂ ਨੇ ਸਿੱਖੀ ਨੂੰ ਕਮਾਇਆ ਤੇ ਸਾਨੂੰ ਵੀ ਕਮਾਉਣ ਦਾ ਬੜਾ ਪਿਆਰਾ ਉਪਦੇਸ਼ ਦਿੱਤਾ। ਵੈਸੇ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਉਹਨਾਂ ਦੇ ਤਰੇਹਠ ਸ਼ਲੋਕ ਨੇ, ਪੰਦਰਾਂ ਸ਼ਲੋਕ ਆਸਾ ਕੀ ਵਾਰ ਦੇ ਵਿੱਚ ਨੇ ਤੇ ਆਸਾ ਕੀ ਵਾਰ ਵਿੱਚ ਦਰਜ ਸ਼ਲੋਕਾਂ ਵਿੱਚ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਸਾਨੂੰ ਵੀ ਇਹ ਬੜਾ ਪਿਆਰਾ ਤਰੀਕਾ ਦੱਸਦੇ ਨੇ ਕਿ ਗੁਰੂ ਦੇ ਘਰ ਦੇ ਵਿੱਚ ਸੇਵਾ ਕਿਵੇਂ ਕਮਾਈ ਜਾਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਏਕ ਨੇਹੀ ਚਾਕਰੀ ਨਾਲੇ ਗਰਬਵਾਦ, ਗੱਲਾਂ ਕਰੇ ਘਨੇਰੀਆਂ ਖਸਮਾਂ ਨਾ ਪਾਏ ਸਾਧ। ਕਹਿੰਦੇ ਸੰਸਾਰ ਵਿੱਚ ਬੜੇ ਐਸੇ ਜੀਵ ਨੇ ਜਿਹੜੇ ਸੇਵਕ ਬਣ ਕੇ ਮਾਲਕ ਦੀ ਸੇਵਾ ਕਰਦੇ ਨੇ, ਹੱਥਾਂ ਪੈਰਾਂ ਨਾਲ ਸੇਵਾ ਤੇ ਕਰਦੇ ਨੇ, ਪਰ ਨਾਲ ਨਾਲ ਕੀ ਕਰਦੇ ਨੇ? ਗਰਬਵਾਦ ਵੀ ਕਰਦੇ ਨੇ। ਗਰਬਵਾਦ ਦਾ ਭਾਵ ਗੁਰੂ ਦੀ ਸੇਵਾ ਤੇ ਕੀਤੀ, ਹੱਥਾਂ ਦੇ ਨਾਲ ਸੇਵਾ ਤੇ ਕਮਾਈ, ਪਰ ਜਦੋਂ ਗੁਰੂ ਦੇ ਬਚਨ ਮੰਨਣ ਦੀ ਗੱਲ ਆਈ ਉਦੋਂ ਆਖਿਆ ਨਹੀਂ ਸਤਿਗੁਰੂ ਬਚਨ ਨਹੀਂ ਮੰਨੇ ਜਾਣੇ, ਉਪਦੇਸ਼ ਨਹੀਂ ਮੰਨੇ ਜਾਣੇ।
ਸਤਿਗੁਰੂ ਦੇ ਉਪਦੇਸ਼ਾਂ ਤੇ ਕੀਤਾ ਕਿੰਤੂ ਪਰੰਤੂ, ਉੱਥੇ ਸ਼ੰਕੇ ਦੁਬਿਧਾ ਖੜੀ ਕੀਤੀ। ਸੇਵਾ ਸਰੀਰ ਦੇ ਨਾਲ, ਤਨ ਦੇ ਨਾਲ ਕਰ ਲਈ, ਪਰ ਮਨ ਨੇ ਗੁਰੂ ਦੇ ਬਚਨਾਂ ਨੂੰ ਨਹੀਂ ਮੰਨਿਆ। ਮਨ ਅਜੇ ਵੀ ਵਾਦ ਵਿਵਾਦ ਦੇ ਵਿੱਚ ਹੈ। ਤੇ ਫਿਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ, ਐਸਾ ਜੀਵ ਖਸਮ ਦੀਆਂ ਬਖਸ਼ਿਸ਼ਾਂ ਦਾ ਸਵਾਦ ਨਹੀਂ ਜਾਣ ਸਕਦਾ। ਫਿਰ ਪਾਤਸ਼ਾਹ ਜੀ ਕਿਵੇਂ ਮਾਲਕ ਦੀਆਂ ਬਖਸ਼ਿਸ਼ਾਂ ਮਿਲਣ? ਸਤਿਗੁਰੂ ਨੇ ਅੱਗੇ ਸੇਵਾ ਕਰਨ ਦਾ ਸਾਨੂੰ ਤਰੀਕਾ ਦੱਸਿਆ। ਇਹੋ ਹੀ ਤਰੀਕਾ ਆਪਣੇ ਜੀਵਨ ਦੇ ਵਿੱਚ ਵਰਤ ਕੇ ਭਾਈ ਲਹਿਣੇ ਦੇ ਰੂਪ ਦੇ ਵਿੱਚ ਸੱਤ ਸਾਲ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸੇਵਾ ਦੀ ਕਮਾਈ ਕੀਤੀ ਸੀ। ਜਿਸ ਸੇਵਾ ਦੀ ਕਮਾਈ ਨੂੰ ਇਹ ਫਲ ਮਿਲਿਆ ਸੀ, ਗੁਰੂ ਨਾਨਕ ਸਾਹਿਬ ਜੀ ਦੇ ਦਰ ਘਰ ਦਾ ਛਤਰ ਨਿਰੰਜਨ ਛਤਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਸਿਰ ਤੇ ਝੁੱਲਿਆ ਸੀ। ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਇਹ ਸੇਵਾ ਕਮਾਉਣ ਦੀ ਜੁਗਤੀ ਸਾਨੂੰ ਵੀ ਦੱਸਦੇ ਨੇ, ਕਹਿੰਦੇ ਭਲਿਓ ਜੇ ਸੇਵਾ ਕਰਨੀ ਹੈ ਤੇ ਕਿਵੇਂ ਕਰੋ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਕਹਿੰਦੇ ਸਤਿਗੁਰੂ ਦੇ ਘਰ ਦੇ ਵਿੱਚੋਂ ਮਾਣ ਵਡਿਆਈ ਉਦੋਂ ਪ੍ਰਾਪਤ ਹੁੰਦੀ ਹੈ, ਬਖਸ਼ਿਸ਼ਾਂ ਉਦੋਂ ਪ੍ਰਾਪਤ ਹੁੰਦੀਆਂ ਨੇ, ਗੁਰੂ ਦੀਆਂ ਮਿਹਰਾਂ ਉਦੋਂ ਵਰਤਦੀਆਂ ਨੇ ਜਦੋਂ ਸੇਵਾ ਕਰੀਏ ਪਰ ਆਪ ਗਵਾਏ, ਆਪਣਾ ਆਪ ਗਵਾ ਕੇ ਆਪਣੀਆਂ ਚਲਾਕੀਆਂ, ਆਪਣੀਆਂ ਚਤੁਰਾਈਆਂ, ਆਪਣੀ ਹਉਮੈ ਹੰਕਾਰ ਨੂੰ ਛੱਡ ਕੇ ਜਦੋਂ ਸਤਿਗੁਰੂ ਦੇ ਉਪਦੇਸ਼ਾਂ ਨੂੰ ਜੀਵਨ ਦੇ ਵਿੱਚ ਕਮਾ ਕੇ ਫਿਰ ਜਦੋਂ ਸੇਵਾ ਅਸੀਂ ਕਮਾਵਾਂਗੇ ਤੇ ਫਿਰ ਗੁਰੂ ਦੀਆਂ ਬੜੀਆਂ ਬਖਸ਼ਿਸ਼ਾਂ ਵਰਤਣਗੀਆਂ। ਗੁਰੂ ਅਮਰਦਾਸ ਜੀ ਦੇ ਵੀ ਬਚਨ ਨੇ ਨਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਸਤੀ ਸਿਰ ਜਿਉ ਅੰਕਸ ਹੈ, ਐਰਨ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ। ਭਲਿਆ ਗੁਰੂ ਦੀ ਸੇਵਾ ਕਰਨੀ ਹੈ, ਤਨ ਨਾਲ ਤੇ ਸੇਵਾ ਕਰਨੀ ਕਰਨੀ ਹੈ, ਮਨ ਵੀ ਗੁਰੂ ਦੇ ਚਰਨਾਂ ਦੇ ਵਿੱਚ ਸੌਂਪਣਾ, ਭਾਵ ਮਨ ਕਰਕੇ ਵੀ ਗੁਰੂ ਦੇ ਬਚਨਾਂ ਨੂੰ ਮੰਨਣਾ। ਸੋ ਇਸੇ ਹੀ ਤਰੀਕੇ ਨਾਲ ਜਿਹੜੀ ਜੁਗਤੀ ਬਾਅਦ ਵਿੱਚ ਸਤਿਗੁਰਾਂ ਨੇ ਕੁੱਲ ਮਨੁੱਖਤਾ ਨੂੰ ਗੁਰਬਾਣੀ ਦੇ ਰੂਪ ਦੇ ਵਿੱਚ ਬਖਸ਼ਿਸ਼ ਕੀਤੀ, ਉਸੇ ਹੀ ਜੁਗਤੀ ਦੇ ਨਾਲ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਆਪ ਸੇਵਾ ਦੀ ਕਮਾਈ ਕੀਤੀ। ਤੇ ਸਾਧ ਸੰਗਤ ਜੀ, ਸੰਨ ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਫਿਰ ਉਹ ਦਿਨ ਆਇਆ ਜਿਸ ਦਿਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਲਟੀ ਗੰਗਾ ਵਹਾਈ। ਇਹ ਗੁਰਬਾਣੀ ਦੇ ਬੜੇ ਪਿਆਰੇ ਬਚਨ ਨੇ। ਗੁਰਬਾਣੀ ਦੇ ਅੰਦਰ ਰਾਮਕਲੀ ਕੀ ਵਾਰ ਦੇ ਵਿੱਚ ਗੁਰੂ ਘਰ ਦੇ ਕੀਰਤਨੀਏ ਭਾਈ ਸੱਤਾ ਜੀ, ਭਾਈ ਬਲਵੰਡ ਜੀ, ਉਹ ਬੜੇ ਪਿਆਰੇ ਬਚਨ ਕਰਕੇ ਕਹਿੰਦੇ ਨੇ, ਕਹਿੰਦੇ ਹੋਰਿਓ ਗੰਗ ਵਹਾਈਐ ਦੁਨਿਆਈ ਆਖੇ ਕੀ ਕਿਉਣ। ਕਹਿੰਦੇ ਅੱਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਲਟੀ ਗੰਗਾ ਵਹਾ ਦਿੱਤੀ, ਦੁਨੀਆ ਕਹਿੰਦੀ ਗੁਰੂ ਨਾਨਕ ਸਾਹਿਬ ਨੇ ਕੀ ਕਰ ਦਿੱਤਾ। ਉਲਟੀ ਗੰਗਾ ਕਿਹੜੀ ਵਹਾਈ? ਪਿਆਰੀ ਸਾਧ ਸੰਗਤ, ਭਾਈ ਗੁਰਦਾਸ ਜੀ ਇੱਕ ਬੜਾ ਪਿਆਰਾ ਬਚਨ ਕਰਦੇ ਹਨ। ਭਾਈ ਗੁਰਦਾਸ ਜੀ ਕਹਿੰਦੇ ਨੇ, ਮਾਰਿਆ ਸਿੱਕਾ ਜਗਤਰ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਰਾਇਆ। ਕਹਿੰਦੇ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪਰਮਾਤਮਾ ਦੇ ਹੁਕਮ ਦਾ ਸਿੱਕਾ ਮਾਰਿਆ ਜਗਤ ਦੇ ਵਿੱਚ, ਇੱਕ ਨਿਰਮਲ ਪੰਥ ਗੁਰੂ ਨਾਨਕ ਸਾਹਿਬ ਨੇ ਚਲਾਇਆ। ਗੁਰੂ ਨਾਨਕ ਸਾਹਿਬ ਦਾ ਚਲਾਇਆ ਨਿਰਮਲ ਪੰਥ ਹੀ ਫਿਰ ਦਸਵੇਂ ਪਾਤਸ਼ਾਹ ਦੇ ਸਮੇਂ ਖਾਲਸਾ ਪੰਥ ਦੇ ਰੂਪ ਦੇ ਵਿੱਚ ਖੰਡੇ ਦੀ ਧਾਰ ਦੇ ਵਿੱਚੋਂ ਪ੍ਰਗਟ ਹੁੰਦਾ। ਸਾਧ ਸੰਗਤ, ਭਾਈ ਗੁਰਦਾਸ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਨੇ ਇਹ ਨਿਰਮਲ ਪੰਥ ਚਲਾਇਆ ਤੇ ਕੀ ਕੀਤਾ? ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਰਾਇਆ। ਆ ਸ਼ਬਦ ਖਾਸ ਤੌਰ ਤੇ ਉਹਨਾਂ ਨੇ ਲਿਖਿਆ ਹੈ ਜੀਵ ਦਾ। ਜੀਵ ਦਾ ਭਾਵ ਆਪਣੇ ਜਿਉਂਦੇ ਜੀ, ਆਪਣੇ ਹਯਾਤੀ ਦੇ ਵਿੱਚ ਰਹਿੰਦਿਆਂ ਹੋਇਆਂ, ਆਪਣੇ ਸਰੀਰ ਦੇ ਅੰਦਰ ਸਵਾਸਾਂ ਦੇ ਰਹਿੰਦਿਆਂ ਹੋਇਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਨੁੱਖਤਾ ਦੇ ਉੱਤੇ ਇਹ ਬੜਾ ਵੱਡਾ ਪਰਉਪਕਾਰ ਕੀਤਾ ਕਿ ਆਪਣੇ ਤੋਂ ਬਾਅਦ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੂੰ ਆਪਣਾ ਰੂਪ ਬਖਸ਼ਿਸ਼ ਕਰ ਦਿੱਤਾ। ਮੈਂ ਬੇਨਤੀ ਕਰਾਂ ਪਿਆਰੀ ਸਾਧ ਸੰਗਤ, ਦੁਨੀਆ ਦੇ ਅੰਦਰ ਤਮਾਮ ਧਰਮਾਂ ਦੇ ਗੁਰੂ ਪੀਰ ਪੈਗੰਬਰ ਸਾਰੇ ਹੀ ਸਤਿਕਾਰਯੋਗ ਨੇ, ਪਰ ਸਾਧ ਸੰਗਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਰਿਆਂ ਤੋਂ ਇਹ ਨਿਵੇਕਲਾ ਕਾਰਜ ਇਹ ਕੀਤਾ ਸੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਰੀਰਕ ਜਾਮੇ ਦੇ ਵਿੱਚ ਰਹਿੰਦਿਆਂ ਰਹਿੰਦਿਆਂ, ਆਪਣੇ ਜੀਵਤ ਸਲਾਮਤ ਰਹਿੰਦਿਆਂ ਰਹਿੰਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਵਰਗਾ ਅੱਗੇ ਇੱਕ ਹੋਰ ਰੂਪ ਤਿਆਰ ਕਰ ਲਿਆ ਸੀ। ਪਿਆਰੀ ਸਾਧ ਸੰਗਤ, ਭਾਈ ਲਹਿਣਾ ਜੀ ਕੋਈ ਹੋਰ ਨਹੀਂ, ਭਾਈ ਗੁਰਦਾਸ ਜੀ ਕਹਿੰਦੇ ਕਾਇਆ ਪਲਟ ਸਰੂਪ ਬਣਾਇਆ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਹੀ ਸਰੀਰ ਬਦਲਿਆ, ਭਾਈ ਲਹਿਣਾ ਕੋਈ ਹੋਰ ਨਹੀਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੀ ਰੂਪ ਹੈ। ਗੁਰਬਾਣੀ ਦੇ ਅੰਦਰ ਭਾਈ ਸੱਤਾ ਜੀ, ਭਾਈ ਬਲਵੰਡ ਜੀ ਜੋ ਬਚਨ ਕਰਦੇ ਨੇ, ਕਹਿੰਦੇ ਹੋਰਿਓ ਗੰਗ ਵਹਾਈਐ ਦੁਨਿਆਈ ਆਖੇ ਕਿ ਕਿਉਂ ਦੁਨੀਆ ਕਹਿੰਦੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਅੱਜ ਉਲਟੀ ਗੰਗਾ ਵਹਾ ਦਿੱਤੀ। ਉਲਟੀ ਗੰਗਾ ਕਿਉਂ ਕਿਹਾ? ਦੁਨੀਆ ਦਾ ਇਹ ਤਕਾਜ਼ਾ ਆ ਸਾਧ ਸੰਗਤ ਜੀ, ਦੁਨੀਆ ਦਾ ਇਹ ਮੰਨਣਾ ਆ ਕਿ ਪਿਤਾ ਦੀ ਜੇ ਗੱਦੀ ਹੋਵੇ ਤੇ ਪਿਤਾ ਤੋਂ ਬਾਅਦ ਵਿੱਚ ਉਸ ਗੱਦੀ ਦੇ ਉੱਪਰ ਪੁੱਤਰ ਬੈਠਦੇ ਹਨ। ਆ ਅਸੀਂ ਅੱਜ ਦੇ ਸਮਾਜ ਦੇ ਵਿੱਚ ਵੀ ਵੇਖ ਲਈਏ, ਲੀਡਰ ਦਾ ਪੁੱਤ ਅੱਗੇ ਲੀਡਰ ਬਣਦਾ ਆ। ਪਿਤਾ ਦੀ ਜਿਹੜੀ ਗੱਦੀ ਹੁੰਦੀ ਆ ਉਹਦੇ ਤੇ ਪੁੱਤਰ ਜਿਹੜੇ ਉਹ ਆਪਣਾ ਹੱਕ ਰੱਖਦੇ ਨੇ। ਪਰ ਪਿਆਰੀ ਸਾਧ ਸੰਗਤ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਦੁਨੀਆ ਦੀਆਂ ਤਮਾਮ ਰੀਤਾਂ ਦੇ ਉਲਟ ਜਾਂਦਿਆਂ ਹੋਇਆਂ, ਉਲਟੀ ਗੰਗਾ ਚਲਾਉਂਦਿਆਂ ਹੋਇਆਂ ਆਪਣੇ ਪੁੱਤਰਾਂ ਨੂੰ ਪਰੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਪਿਆਰੇ ਸਿੱਖ ਨੂੰ ਗੁਰਿਆਈ ਦੀ ਦਾਤ ਬਖਸ਼ਿਸ਼ ਕੀਤੀ ਹੈ। ਭਾਵੇਂ ਕਿ ਬਾਅਦ ਵਿੱਚ ਗੁਰੂ ਪੁੱਤਰਾਂ ਨੂੰ ਵੀ ਦੁਨੀਆ ਗੁਰਿਆਈ ਦੀ ਦਾਤ ਜਿਹੜੀ ਉਹ ਬਖਸ਼ਿਸ਼ ਹੁੰਦੀ ਰਹੀ ਹੈ, ਪਰ ਸਾਧ ਸੰਗਤ ਜੇ ਪਹਿਲੀ ਵਾਰ ਕਿਸੇ ਨੂੰ ਗੁਰਿਆਈ ਦੀ ਦਾਤ ਬਖਸ਼ਿਸ਼ ਹੋਈ ਤੇ ਉਸ ਸਮੇਂ ਸਿੱਖ ਨੂੰ ਗੁਰਿਆਈ ਦੀ ਦਾਤ ਬਖਸ਼ਿਸ਼ ਹੋਈ, ਨਾ ਕਿ ਪੁੱਤਰਾਂ ਨੂੰ ਹੋਈ। ਇਹ ਬੜਾ ਵੱਡਾ ਗੁਰੂ ਨਾਨਕ ਦੇ ਦਰ ਘਰ ਦਾ ਫਲਸਫਾ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਸਮਝਾ ਦਿੱਤਾ, ਇੱਥੇ ਕੋਈ ਗੁਰੂ ਦਾ ਪੁੱਤਰ ਹੈ ਜਾਂ ਪੁੱਤਰ ਨਹੀਂ ਹੈ, ਇਸ ਗੱਲ ਦਾ ਕੋਈ ਮਤਲਬ ਨਹੀਂ ਹੈ। ਜਿਹਨੇ ਗੁਰੂ ਦੀਆਂ ਬਖਸ਼ਿਸ਼ਾਂ ਨੂੰ ਕਮਾ ਲਿਆ, ਜਿਹਨੇ ਗੁਰੂ ਦੇ ਸ਼ਬਦ, ਗੁਰੂ ਦੀ ਹੁਕਮ ਸੇਵਾ ਦੀ ਕਮਾਈ ਕੀਤੀ, ਬਖਸ਼ਿਸ਼ ਗੁਰੂ ਦੀ ਉਹਦੇ ਤੇ ਹੀ ਵਰਤਣੀ ਆ।
ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰਿਆਈ ਦੀ ਦਾਤ ਬਖਸ਼ਿਸ਼ ਕੀਤੀ। ਜੋਤ ਭਾਈ ਲਹਿਣੇ ਦੇ ਅੰਦਰ ਟਿਕਾ ਕੇ ਉਹਨਾਂ ਨੂੰ ਅੰਗਦ ਬਣਾ ਦਿੱਤਾ। ਉਹ ਜੋਤ ਕਿਹੜੀ ਹੈ? ਗੁਰਬਾਣੀ ਦੇ ਬੜੇ ਪਿਆਰੇ ਬਚਨ ਭੱਟ ਸਾਹਿਬਾਨ ਜੀ ਦੇ। ਉਹ ਕਹਿੰਦੇ ਨੇ, ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੰਸਾਰ ਤੇ ਆਏ, ਗੁਰੂ ਨਾਨਕ ਸਾਹਿਬ ਜੀ ਨੂੰ ਕੋਈ ਕ੍ਰਾਂਤੀਕਾਰੀ ਕਹਿੰਦਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕੋਈ ਸਮਾਜ ਸੁਧਾਰਕ, ਕੋਈ ਜਗਤ ਸੁਧਾਰਕ ਕਹਿੰਦਾ। ਪਰ ਅਸੀਂ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪੁੱਛੀਏ ਨਾ ਕਿ ਗੁਰੂ ਨਾਨਕ ਸਾਹਿਬ ਜੀ ਕੌਣ ਨੇ, ਤੇ ਗੁਰਬਾਣੀ ਦੇ ਬਚਨ ਭੱਟ ਸਾਹਿਬਾਨ ਕਹਿੰਦੇ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਗੁਰੂ ਨਾਨਕ ਕੋਈ ਹੋਰ ਨਹੀਂ, ਪਰਮਾਤਮਾ ਦੀ ਜੋਤ ਦਾ ਹੀ ਰੂਪ ਹਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਅੱਗੇ ਕਿਰਪਾ ਕੀਤੀ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਤੋਂ ਅੱਗੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਅੰਦਰ ਉਹ ਜੋਤ ਟਿਕਾ ਦਿੱਤੀ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਰੂਪ, ਆਪਣਾ ਸਰੂਪ ਬਖਸ਼ਿਸ਼ ਕਰ ਦਿੱਤਾ। ਗੁਰਬਾਣੀ ਦੇ ਬੜੇ ਹੀ ਪਿਆਰੇ ਬਚਨ ਸਾਧ ਸੰਗਤ ਜੀ, ਭਾਈ ਸੱਤਾ ਬਲਵੰਡ ਜੀ ਨੇ ਬੜੀ ਪਿਆਰੀ ਗਵਾਹੀ ਦਿੱਤੀ ਹੈ। ਕਹਿੰਦੇ, ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵਦੈ, ਸ਼ਟਿਕਾ ਦਿੱਤੋ ਸਜੀਵਦੈ। ਗੁਰੂ ਨੇ ਚੇਲੇ ਨੂੰ ਰਹਿਰਾਸ ਕੀਤੀ। ਰਹਿਰਾਸ ਕਰਨ ਦਾ ਮਤਲਬ ਕੀ ਹੈ? ਨਮਸਕਾਰ ਕਰਨੀ, ਮੱਥਾ ਟੇਕਣਾ। ਇਤਿਹਾਸ ਦੀਆਂ ਗਵਾਹੀਆਂ ਤੇ ਮਿਲਦੀਆਂ ਹੀ ਨੇ ਸਾਧ ਸੰਗਤ, ਗੁਰਬਾਣੀ ਦੀ ਵੀ ਗਵਾਹੀ ਹੈ। ਭਾਈ ਸੱਤਾ ਬਲਵੰਡ ਜੀ ਦੀ ਵਾਰ ਦੇ ਵਿੱਚ ਬਚਨ ਨੇ, ਗੁਰ ਚੇਲੇ ਰਹਿਰਾਸ ਕੀ। ਅੱਜ ਗੁਰੂ ਨੇ ਆਪਣੇ ਚੇਲੇ, ਗੁਰੂ ਨੇ ਆਪਣੇ ਸਿੱਖ ਨੂੰ ਗੁਰਿਆਈ ਦੀ ਦਾਤ ਬਖਸ਼ਿਸ਼ ਕਰਕੇ ਗੁਰੂ ਨੇ ਆਪਣੇ ਚੇਲੇ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ। ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵਦੈ। ਤੇ ਵੱਡੀ ਗੱਲ, ਆਪਣੇ ਸਲਾਮਤ ਰਹਿੰਦਿਆਂ ਰਹਿੰਦਿਆਂ, ਆਪਣੇ ਜਿਉਂਦੇ ਜੀ ਰਹਿੰਦਿਆਂ ਰਹਿੰਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜੋਤੀ ਜੋਤ ਸਮਾਉਣ ਤੋਂ ਪੰਜ ਦਿਨ ਪਹਿਲਾਂ ਗੁਰਿਆਈ ਦੀ ਦਾਤ ਬਖਸ਼ਿਸ਼ ਕੀਤੀ। ਸ਼ਟਿੱਕਾ ਦਿੱਤੋਸ ਜੀਵਦੈ। ਆਪਣੇ ਜਿਉਂਦੇ ਜੀ, ਆਪਣੇ ਸਵਾਸਾਂ ਦੇ ਵਿੱਚ ਰਹਿੰਦਿਆਂ ਹੋਇਆਂ, ਆਪਣੀ ਹਯਾਤੀ ਦੇ ਅੰਦਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੂੰ ਗੁਰਿਆਈ ਦੀ ਦਾਤ ਬਖਸ਼ਿਸ਼ ਕਰ ਦਿੱਤੀ। ਪਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਗੁਰੂ ਨਾਨਕ ਤੋਂ ਕੋਈ ਵੱਖਰੇ ਨਹੀਂ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਜੀ ਦੂਜੀ ਜੋਤ, ਤੀਜੀ ਜੋਤ, ਨਾ, ਜੋਤ ਸਿਰਫ ਇੱਕ ਹੈ। ਬਾਣੀ ਦੇ ਬਚਨ ਨੇ, ਜੋਤ ਓਹਾ ਜੁਗਤ ਸਾਏ ਸ਼ੱਕ ਆਇਆ ਫੇਰ ਪਲਟੀਐ। ਜੋਤ ਵੀ ਉਹੀ ਹੈ, ਜੁਗਤੀ ਵੀ ਉਹੀ ਹੈ। ਮਾਲਕ ਪ੍ਰਮਾਤਮਾ ਨੇ ਕੇਵਲ ਤੇ ਕੇਵਲ ਸਰੀਰ ਬਦਲੇ ਹਨ, ਦਸ ਜਾਮੇ ਬਦਲੇ ਨੇ। ਇਹਨਾਂ ਦਸ ਜਾਮਿਆਂ ਦੇ ਵਿੱਚ ਉਹੀ ਜੋਤ ਵਿਚਰੀ ਹੈ, ਉਹੀ ਜੋਤ ਜਿਹੜੀ ਦਸ ਪਾਤਸ਼ਾਹੀਆਂ ਦੇ ਵਿੱਚ ਵਿਚਰੀ ਹੈ, ਉਹੀ ਜੋਤ ਜਿਹੜੀ ਗੁਰ ਕਲਗੀਧਰ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਟਿਕਾ ਕੇ ਹਮੇਸ਼ਾ ਵਾਸਤੇ ਸਾਨੂੰ ਹੁਕਮ ਕਰ ਦਿੱਤਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਪਿਆਰੀ ਸਾਧ ਸੰਗਤ, ਆਖਰੀ ਬੇਨਤੀ ਕਰਕੇ ਸਮਾਪਤੀ ਕਰਾਂ।
ਅਸੀਂ ਬੜੇ ਖੁਸ਼ਕਿਸਮਤ ਹਾਂ, ਅਸੀਂ ਵੱਡਿਆਂ ਭਾਗਾਂ ਵਾਲੇ ਹਾਂ। ਅੱਜ ਸਾਡੇ ਕੋਲ ਜਾਗਤਾ ਗੁਰੂ ਹੈ, ਕਿਸੇ ਦੇ ਕੋਲ ਜਾਗਤਾ ਗੁਰੂ ਨਹੀਂ ਜੇ ਹੈਗਾ। ਕਿਸੇ ਦੇ ਕੋਲ ਕੋਈ ਸਾਧ ਸੰਗਤ ਜੀ ਪੱਥਰਾਂ ਦੀ ਪੂਜਾ ਕਰ ਰਿਹਾ, ਕੋਈ ਮੂਰਤੀ ਦੇ ਰੂਪ ਦੇ ਵਿੱਚ ਇਸ਼ਟ ਦੀ ਪੂਜਾ ਕਰ ਰਿਹਾ, ਕੋਈ ਕਿਸੇ ਹੋਰ ਰੂਪ ਦੇ ਵਿੱਚ। ਗੁਰੂ ਕੇ ਸਿੱਖ ਦੀ ਕਿੱਡੀ ਵੱਡੀ ਖੁਸ਼ਕਿਸਮਤੀ ਹੈ ਕਿ ਅੱਜ ਵੀ ਸਾਡੇ ਕੋਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬਚਨ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਬਚਨ, ਪੈਂਤੀ ਮਹਾਂਪੁਰਖਾਂ ਦੀ ਬਾਣੀ ਗੁਰੂ ਦੇ ਰੂਪ ਵਿੱਚ ਉਸੇ ਹੀ ਤਰ੍ਹਾਂ ਆ ਜਿਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਉਚਾਰਨ ਕੀਤੀ ਹੈ। ਸਾਡੀ ਖੁਸ਼ਕਿਸਮਤੀ ਹੈ। ਪਰ ਪਿਆਰੀ ਸਾਧ ਸੰਗਤ, ਜੇ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਛੱਡ ਕੇ ਅਸੀਂ ਇੱਧਰ ਉੱਧਰ ਭਟਕ ਗਏ ਤੇ ਸਾਡੇ ਤੋਂ ਵੱਧ ਬਦਕਿਸਮਤ ਵੀ ਕੋਈ ਨਹੀਂ ਹੈ। ਖੁਸ਼ਕਿਸਮਤ ਅਸੀਂ ਬੜੇ ਹਾਂ, ਸਾਡੇ ਕੋਲ ਜਾਗਤਾ ਗੁਰੂ ਹੈ, ਪਰ ਜਾਗਤੇ ਗੁਰੂ ਦਾ ਪੱਲਾ ਛੱਡ ਕੇ ਜੇ ਅਸੀਂ ਇੱਧਰ ਉੱਧਰ ਕਿਤੇ ਕਬਰਾਂ ਦੇ ਉੱਪਰ, ਕਿਤੇ ਹੋਰ ਦੇਹਧਾਰੀ ਪਖੰਡੀਆਂ ਦੇ ਕੋਲ ਚਲੇ ਗਏ ਤੇ ਫਿਰ ਸਾਡੇ ਤੋਂ ਬਦਕਿਸਮਤ ਵੀ ਕੋਈ ਨਹੀਂ ਹੈ। ਗੁਰੂ ਨੇ ਸਾਡੇ ਤੇ ਬੜੀਆਂ ਬਖਸ਼ਿਸ਼ਾਂ ਕੀਤੀਆਂ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ। ਪਿਓ ਦਾਦੇ ਦਾ ਖਜ਼ਾਨਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਬਖਸ਼ਿਸ਼ ਕੀਤਾ। ਇਸ ਖਜ਼ਾਨੇ ਨੂੰ ਰਲ ਮਿਲ ਕੇ ਖਾਵੀਏ, ਇਸ ਖਜ਼ਾਨੇ ਨੂੰ ਖਰਚੀਏ। ਗੁਰਬਾਣੀ ਦਾ ਇਹ ਖਜ਼ਾਨਾ ਜਦੋਂ ਅਸੀਂ ਖਾਵਾਂਗੇ, ਖਰਚਾਂਗੇ, ਇਹਨੂੰ ਵਰਤਾਂਗੇ, ਦੁਨੀਆ ਦੇ ਖਜ਼ਾਨੇ ਜਿਹੜੇ ਨੇ ਉਹ ਜਦੋਂ ਖਰਚੀਏ ਘਟਦੇ ਨੇ, ਪਰ ਗੁਰਬਾਣੀ ਦਾ ਖਜ਼ਾਨਾ ਐਸਾ ਆ, ਖਾਵੇਂ ਖਰਚੇ ਰਲ ਮਿਲ ਭਾਈ ਤੋਟ ਨਾ ਆਵੈ ਵੱਧਦੋ ਜਾਈ। ਜਿੰਨਾ ਇਸ ਖਜ਼ਾਨੇ ਨੂੰ ਖਾਵਾਂਗੇ, ਖਰਚਾਂਗੇ, ਵੰਡਾਂਗੇ, ਇਹ ਖਜ਼ਾਨਾ ਓਨਾ ਹੀ ਵੱਧਦਾ, ਗੁਰੂ ਨਾਨਕ ਦੀ ਫੁਲਵਾੜੀ ਓਨੀ ਹੀ ਵੱਧਦੀ ਹੈ। ਇੰਨੀਆਂ ਬੇਨਤੀਆਂ ਪਿਆਰੀ ਸਾਧ ਸੰਗਤ ਜੀ ਆਪ ਜੀ ਨੇ ਪ੍ਰਵਾਨ ਕਰਨੀਆਂ। ਬਹੁਤ ਧੰਨਵਾਦ ਆਪ ਸੰਗਤਾਂ ਦਾ, ਬੜੇ ਪਿਆਰ ਸਤਿਕਾਰ ਨਾਲ ਜੁੜ ਬੈਠ ਕੇ ਆਪਣੇ ਵਿਚਾਰਾਂ ਦੀ ਸਾਂਝ ਕੀਤੀ ਹੈ। ਧੰਨਵਾਦ ਭਾਈ ਬਲਕਾਰ ਸਿੰਘ ਜੀ, ਭਾਈ ਦਿਲਬਾਗ ਸਿੰਘ ਜੀ ਭੰਗਾਲੀ, ਪ੍ਰਚਾਰਕ ਸਾਹਿਬਾਨ ਜਿਨ੍ਹਾਂ ਸਮਾਂ ਦੇ ਕੇ ਨਿਵਾਜਿਆ। ਕੋਟਾਨ ਕੋਟ ਸ਼ੁਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਕਿਰਪਾ ਕੀਤੀ, ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਅੰਦਰ ਜੁੜ ਬੈਠਣ ਦਾ ਸੁਭਾਗੜਾ ਸਮਾਂ ਬਖਸ਼ਿਆ। ਆਓ ਹੋਈਆਂ ਬੇਅੰਤ ਹੀ ਭੁੱਲਾਂ ਚੁੱਕਾਂ ਦੀ ਖਿਮਾ ਅਤੇ ਅੱਗੇ ਵਾਸਤੇ ਅਸੀਸ ਬਖਸ਼ਦਿਆਂ ਹੋਇਆਂ ਇੱਕ ਵਾਰ ਫਿਰ ਪਿਆਰ ਅਦਬ ਸਹਿਤ ਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।